ਕੌਣ ਕਹਿੰਦਾ ਕਿਸਾਨਾਂ ਦੇ ਹੌਸਲੇ ਘੱਟ ਨੇ? ਆਹ ਬਾਈ ਲਈ ਤਾਂ ਯਾਰ ਸਲੂਟ ਬਣਦਾ ਏ, ਇੰਨਾ ਤਗੜਾ ਹੌਸਲਾ ਜਜ਼ਬਾ ਚੱਕੀ ਫਿਰਦਾ ਹੈ। ਹੈਂਡੀਕੈਪਟ ਹੈ ਕਹਿੰਦਾ, ਪਰ ਦਿੱਲੀ ਫਤਿਹ ਕਰਕੇ ਮੁੜਾਂਗੇ। ਸਰਕਾਰਾਂ ਆਹ ਵੀਡੀਓ ਦੇਖ ਲੈਣ ਤੇ ਜਿਹੜੇ ਕਿਸਾਨਾਂ ਦੀ ਸਪੋਰਟ ਕਰਦੇ ਆ, ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦੇਣ। ਇਹ ਬਾਈ ਬਠਿੰਡੇ ਦੇ ਕਿਸੇ ਪਿੰਡ ਦਾ ਰਹਿਣ ਵਾਲਾ ਤੇ ਬਾਰਡਰ ਤੇ ਪਹੁੰਚ ਕੇ ਕਹਿੰਦਾ ਕਿ ਹੁਣ ਦਿੱਲੀ ਜਾਵਾਂਗੇ। ਜਿੱਥੇ ਕਿਸਾਨ ਬਾਰਡਰਾਂ ਤੇ ਗੋਲੀਆਂ ਗੋਲੇ ਦਾਗੇ ਜਾ ਰਹੇ ਨੇ ਕਿਸਾਨਾਂ ਦੇ ਉੱਤੇ, ਉੱਥੇ ਹੀ ਕੁਝ ਅਜਿਹੇ ਕਿਸਾਨ ਦੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ ਜਿਹੜੀਆਂ ਹੌਸਲੇ ਤੇ ਜਜ਼ਬੇ ਦੀ ਮਿਸਾਲ ਬਣ ਜਾਂਦੀਆਂ ਨੇ। ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਓ ਸੁਣਾਉਂਦੇ ਆ ਇਸ ਬਾਈ ਦੇ ਨਾਲ ਕੀਤੀ ਹੋਈ ਗੱਲਬਾਤ ਕਿ ਹੌਸਲਾ ਤੇ ਜਜ਼ਬਾ ਕਿੰਨਾ ਜ਼ਿਆਦਾ ਵੱਡਾ ਹੈ। ਕਹਿੰਦਾ ਕਿ ਡਰਦੇ ਨਹੀਂ, ਟਲਦੇ ਨਹੀਂ। ਕੀ ਕਹਿੰਦਾ ਬਾਈ, ਸੁਣੋ। ਬਾਈ, ਪਹਿਲਾਂ ਤਾਂ ਸਲੂਟ ਬਣਦਾ ਯਾਰ।
ਬਹੁਤ ਬਹੁਤ ਧੰਨਵਾਦ ਭਰਾਵਾ ਤੁਹਾਡਾ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਬਾਈ?
ਬਠਿੰਡਾ ਜ਼ਿਲ੍ਹਾ, ਪਿੰਡ ਖੇਮੋਆਣਾ ਤੋਂ ਜੀ।
ਅੱਛਾ, ਤੇ ਬਾਈ ਚੱਲ ਫਿਰ ਨਹੀਂ ਸਕਦੇ, ਫਿਰ ਵੀ ਇੱਥੇ ਅੱਥਰੂ ਗੈਸ ਦੇ ਗੋਲੇ ਸਿੱਟੀ ਜਾਂਦੇ ਆ, ਡਰ ਨਹੀਂ ਲੱਗਦਾ?
ਨਹੀਂ ਡਰ ਲੱਗਦਾ ਬਾਈ।
ਹੈਂ?
ਨਹੀਂ ਡਰ ਲੱਗਦਾ ਸਾਨੂੰ। ਅੱਛਾ। ਮੂਹਰੇ ਜਾਵਾਂਗੇ।
ਅੱਛਾ, ਮੂਹਰੇ ਜਾਣਾ ਫਿਰ ਵੀ, ਹੈਂ?
ਮੂਹਰੇ ਜਾਣਾ ਗਾ। ਜਦ ਮੈਂ ਉੱਥੋਂ ਬਾਰਡਰ ਤੋਂ ਆਇਆ, ਮੂਹਰੋਂ ਉੱਥੋਂ ਆਇਆ ਹੁਣ।
ਘਰਦਿਆਂ ਨੇ ਨੀ ਰੋਕਿਆ ਬਾਈ?
ਨਾ, ਕੋਈ ਨਹੀਂ ਰੋਕਿਆ ਬਈ, ਆਪਾਂ ਆਪਦੀ ਖਾਤਰ ਹੀ ਆਏ ਆ, ਆਪਾਂ ਕਿਹੜਾ ਕਿਸੇ ਦੀ ਖਾਤਰ ਆਏ ਆ।
ਅੱਛਾ।
ਹਾਂ।
ਕੀ ਮਾਹੌਲ ਆ ਬਾਈ, ਅੱਗੇ ਜਾ ਕੇ ਆਏ ਹੋ ਤੁਸੀਂ?
ਮਾਹੌਲ ਬਹੁਤ ਠੀਕ ਆ ਜੀ, ਬਸ ਤਾਂ ਹੁਕਮ ਦੇਣ ਦੀ ਦੇਰ ਆ, ਬਸ ਚੱਕ ਦਾਂਗੇ ਪੈਂਤਰਾ।
ਅੱਛਾ।
ਹਾਂ।
ਬਾਈ, ਹੌਸਲੇ ਵੱਡੇ ਆ ਤੇਰੇ, ਸਲੂਟ ਬਣਦਾ ਯਾਰ। ਵਾਕਈ ਵੀ ਦੇਖੋ ਬਾਈ, ਚੰਗੇ ਭਲੇ ਹੋ ਕੇ ਨਾ ਘਰਾਂ 'ਚ ਬੈਠੇ ਆ ਲੋਕ, ਪਰ ਆ ਬਾਈ ਆਹ ਦੇਖ ਲਓ, ਚੱਲ ਫਿਰ ਨਹੀਂ ਸਕਦਾ, ਕਹਿੰਦਾ ਫਤਿਹ ਕਰਕੇ ਮੁੜਾਂਗੇ, ਪੂਰੀ ਤਿਆਰੀ 'ਚ ਆਇਆ ਹੈ। ਤੇ ਇਹ ਇਹੋ ਜਿਹੇ ਹੌਸਲੇ ਚਾਹੀਦੇ ਆ ਯਾਰ, ਆਹ ਹੁੰਦਾ ਜਜ਼ਬਾ ਅਸਲੀ, ਹਨਾ। ਬਾਈ ਨੇ ਸਿਰਾ ਲਵਾ ਰੱਖਿਆ, ਕਹਿੰਦਾ ਚੱਕ ਦਾਂਗੇ ਜਮਾਂ ਫੱਟੇ, ਕਹਿੰਦਾ ਡਰ ਨਹੀਂ ਕਿਸੇ ਦਾ, ਭੈ ਨਹੀਂ। ਤੇ ਵਾਕਈ ਵੀ ਧਰਨੇ ਤੇ ਵੱਖੋ ਵੱਖਰੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ। ਬਾਈ, ਆਪਣਾ ਪਿੰਡ ਕਿਹੜਾ ਦੱਸਿਆ ਸੀ?
ਪਿੰਡ ਖੇਮੋਆਣਾ, ਬਠਿੰਡਾ ਜ਼ਿਲ੍ਹਾ, ਬਠਿੰਡਾ।
ਅੱਛਾ, ਕਦੋਂ ਚੱਲੇ ਸੀ ਬਾਈ ਉੱਥੇ?
ਅਸੀਂ ਕੱਲ੍ਹ ਚੱਲੇ ਸੀ 11 ਵਜੇ।
11 ਕੁ ਵਜੇ ਚੱਲੇ ਸੀ।
ਕੱਲ੍ਹ ਚੱਲੇ ਸੀ?
ਹਾਂ, ਰਾਤ ਪਹੁੰਚੇ 9 ਵਜੇ ਇੱਥੇ।
ਅੱਛਾ, ਸਿੱਧੂਪੁਰ ਜਥੇਬੰਦੀ ਚ ਹੀ ਹੋ?
ਹਾਂ, ਸਿੱਧੂਪੁਰ ਜਥੇਬੰਦੀ ਚ ਆ।
22-23 ਸਾਲ ਦੇ ਸਿੱਧੂਪੁਰ ਚ ਹੀ ਆ।
ਹਾਂ।
ਅੱਛਾ।
ਹਾਂਜੀ।
ਤਿੰਨ ਟਰੈਕਟਰ ਲਿਆਏ ਅਸੀਂ।
ਅੱਛਾ।
ਤੇ 10 ਬੰਦੇ ਆ ਸਾਡੇ, ਬਹੁਤ ਵਧੀਆ ਪਿੰਡ ਸਹਿਯੋਗ ਦਿੰਦਾ ਗਾ।
ਫਤਿਹ ਕਰਕੇ ਮੁੜਨਾ ਫਿਰ, ਹੈਂ?
ਤੇ ਸਾਡੇ ਪਿੰਡ ਨੂੰ ਇਹੀ ਸੁਨੇਹਾ ਵੀ ਵੱਧ ਤੋਂ ਵੱਧ ਬੰਦੇ ਭੇਜੋ, ਜਿੰਨੇ ਸਾਡੇ ਪਿੰਡ ਦੇ ਬਾਹਰ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਨੂੰ ਵੀ ਸੁਨੇਹਾ ਇਹੀ ਆ ਵੀ ਸਾਡਾ ਸਾਥ ਦਿਓ ਸਾਰੇ। ਉਹ
ਕਿਹੜੇ ਪਿੰਡੋਂ ਆ ਬਾਈ?
ਖੇਮੋਆਣਾ, ਹਰਭਜਨ ਮਾਨ ਵਾਲਾ।
ਵੀ ਓਨਾ ਚਿਰ ਵਾਪਸ ਨਹੀਂ ਮੁੜਦੇ।
ਵਾਪਸ ਨਹੀਂ ਮੁੜਦੇ ਸੀ।
ਯਾਰ, ਸਰਕਾਰ ਬੜਾ ਜ਼ੋਰ ਲਾ ਰਹੀ ਹੈ, ਕਹਿੰਦੀ ਵਾਪਸ ਮੋੜਾਂਗੇ, ਇਦਾਂ ਦਾ ਅੱਥਰੂ ਗੈਸ ਸਿੱਟਣਾ
ਨਾ, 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 ਇਹਦਾ ਭੁਲੇਖਾ ਕੱਢਦੇ ਬੇਸ਼ੱਕ ਹੀ ਯਾਰ, ਕੋਈ ਪਰਵਾਹ ਨਹੀਂ ਸਾਨੂੰ।
ਹੈਂ?
ਜੋ ਕੋਈ ਪਰਵਾਹ ਨਹੀਂ ਸਾਨੂੰ, ਕੋਈ ਨਹੀਂ। ਅਸੀਂ ਹੱਕ ਲੈ ਕੇ ਹੀ ਮੁੜਨਾ, ਅੱਗੇ ਇਹੀ ਮੁੜੇ ਆ ਇੱਥੋਂ, ਹੱਕ ਲੈ ਕੇ ਗਏ ਆ।
ਪਿਛਲੀ ਵਾਰ ਵਾਂਗੂ ਇੱਥੇ ਵੀ ਸਾਲ ਜਾਂ 2 ਸਾਲ ਬਹਿਣਾ ਪੈ ਗਿਆ ਫੇਰ?
ਉਹ ਯਾਰ, ਅਸੀਂ 2 ਸਾਲਾਂ ਦਾ ਰਾਸ਼ਨ ਲੈ ਕੇ ਆਏ ਆ ਬਾਈ, ਟਰਾਲੀਆਂ ਭਰੀਆਂ ਖੜੀਆਂ ਸਾਡੀਆਂ।
ਅੱਛਾ।
ਹਾਂ, ਟਰਾਲੀਆਂ ਫੁੱਲ ਕਰਕੇ ਲਿਆਏ ਆ, 10 ਬੰਦੇ ਆ ਨਾਲ ਤੇ ਅਸੀਂ ਐ ਨਹੀਂ ਵੀ ਛੱਡ ਕੇ ਭੱਜਾਂਗੇ, ਮੂਹਰੇ ਲਾਏ ਵੇ ਸਾਡੇ ਟਰੈਕਟਰ, ਉੱਥੋਂ ਬਾਰਡਰ ਤੋਂ ਆਏ ਆ ਜਾ ਕੇ ਹੁਣ।
ਕਿਆ ਬਾਤ ਹੈ ਯਾਰ, ਆਹ ਦੇਖੋ ਤੁਸੀਂ ਹਨਾ, ਇਹ ਵਿਰਲੀਆਂ ਤਸਵੀਰਾਂ ਨੇ ਜਿਹੜੀਆਂ ਧਰਨੇ ਤੇ ਦੇਖਣ ਨੂੰ ਮਿਲਦੀਆਂ। ਬਾਈ ਕਹਿੰਦਾ ਚਾਹੇ ਸਾਲ ਲੱਗੇ ਚਾਹੇ 2 ਸਾਲ, ਅਸੀਂ ਤਾਂ ਰਾਸ਼ਨ ਸਾਲ ਦਾ ਪੈਕ ਕਰੀ ਫਿਰਦੇ ਆ। ਯਾਰ ਸਲਾਮ ਬਣਦਾ, ਸਲੂਟ ਬਣਦਾ ਯਾਰ ਇਹੋ ਜਿਹੇ ਬੰਦੇ ਨੂੰ। ਧੰਨਵਾਦ।